Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ ਜੀ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਫੈਂਸੀ ਵੈਰਾਈਟੀ, ਬਿਲਕੁਲ ਫੈਂਸੀ ਵੈਰਾਈਟੀ ਹੈ ਜੀ। ਬਿਲਕੁਲ ਦੇਖੋ, ਫੈਂਸੀ ਸਿਮਰ ਸਿਲਕ, ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ, ਜਿਵੇਂ ਥੋੜੀ ਜਿਹੀ ਕਢਾਈ ਵਾਲਾ, ਜਿਵੇਂ ਕੁੜੀਆਂ ਕਹਿੰਦੀਆਂ ਨਾ ਜੀ ਥੋੜੀ ਕਢਾਈ ਵਾਲਾ ਚਾਹੀਦਾ ਹੈ, ਗਰਲਸ ਵੈਰਾਈਟੀ ਹੈ ਜੀ ਬਿਲਕੁਲ ਪੂਰੀ ਵਧੀਆ। ਇਹ ਥੋੜਾ ਗਲਮਾ ਬਣਿਆ ਹੋਇਆ ਜੀ, ਨੀਚੇ ਫਰੰਟ ਬਣਿਆ ਹੋਇਆ ਹੈਗਾ, ਨਾਲ ਬਾਜੂ ਤੇ ਬਣਿਆ ਹੋਇਆ ਡਿਜ਼ਾਈਨ, ਉਹੀ ਡਿਜ਼ਾਈਨ ਬਾਜੂ ਤੇ ਬਣਿਆ ਹੋਇਆ ਹੈਗਾ ਨਾਲ ਜੀ। ਤੇ ਦੁਪੱਟਾ ਵੀ ਸਿਮਰ ਦਾ ਨਾਲ ਪੂਰਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ ਨਾਲ, ਸਾਰਾ ਪ੍ਰਿੰਟ ਵਾਲਾ, ਪੂਰਾ ਸੋਹਣਾ ਦੁਪੱਟਾ ਜੀ ਪ੍ਰਿੰਟ ਵਾਲਾ ਸਿਮਰ ਦਾ। ਫੈਂਸੀ, ਜਿਵੇਂ ਆਪਾਂ ਕਹਿੰਦੇ ਕੋਈ ਵਿਆਹ ਸ਼ਾਦੀ ਵਾਸਤੇ ਸਪੈਸ਼ਲ ਫੈਂਸੀ ਕੁਆਲਿਟੀ ਹੈ ਜੀ। ਇਹ ਫੈਂਸੀ ਸੂਟ ਹੈ ਬਿਲਕੁਲ। ਮਾਰਕੀਟ 'ਚ ਪੱਚੀ ਸੌ ਅਠਾਈ ਸੌ ਦਾ ਜਿੰਨੇ ਦਾ ਮਰਜ਼ੀ ਵਿਕੇ, ਸਾਡੇ ਕੋਲੇ ਸੇਲ ਤੇ ਲਾਤਾ ਜੀ। Bhraava Di Hatti ਦੇ ਉੱਤੇ ਜੀ ਸੇਲ ਚੱਲੀ ਜਾਂਦੀ ਹੈਗੀ, ਸੇਲ ਮੇਲੇ ਦੇ ਉੱਤੇ ਲਾਤਾ ਜੀ ਇਹ। ਰੰਗ ਦੇਖੋ ਸਾਰੀ ਰੰਗ ਇੰਨੇ ਸੋਹਣੇ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਇਹ, ਸਪੈਸ਼ਲ ਟੌਪ ਦੇ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਸਾਰਾ ਇਹ। ਦੇਖੋ ਕਲਰ ਦੇਖੋ ਜੀ, ਜਿੰਨੇ ਸੂਟ ਹੈ ਓਨੀ ਡਿਜ਼ਾਈਨ ਹੈ। ਦੇਖ ਕਿਵੇਂ ਪਿਆ, ਬਹੁਤ ਵਧੀਆ ਡਿਜ਼ਾਈਨ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ। ਨਾਲ ਆ ਦੇਖੋ ਬਾਜੂ ਬਣਿਆ ਹੋਇਆ ਹੈਗਾ, ਨਾਲ ਬਾਜੂ ਬਣਿਆ ਹੋਇਆ ਹੈਗਾ, ਦੁਪੱਟਾ ਵੀ ਨਾਲ ਫੈਂਸੀ ਦੁਪੱਟਾ ਬਿਲਕੁਲ ਪੂਰਾ ਵਧੀਆ। ਗਰਲਸ ਵੈਰਾਈਟੀ ਹੈ ਜੀ ਬਿਲਕੁਲ ਪੂਰੀ ਵਧੀਆ ਇਹ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਨਾਲ ਦਾ, ਸ਼ਾਨਦਾਰ ਦੁਪੱਟੇ ਦੇ ਨਾਲ ਹੈ ਜੀ। ਸਿਰਫ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਕਰਤਾ ਜੀ ਇਹ, ਸਾਢੇ ਤੇਰਾਂ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਵੇਲਾ ਚੱਲੀ ਜਾਂਦਾ ਜੀ। ਸਾਢੇ ਤੇਰਾਂ ਸੌ ਦੇ ਵਿੱਚ ਸੂਟ ਲੈ ਲਓ ਜਿੰਨੇ ਮਰਜ਼ੀ, ਆਓ ਛੇਤੀ ਸਾਵੇਂ ਡਿਜ਼ਾਈਨ ਲੈਣ ਵਾਸਤੇ। ਆ ਦੇਖੋ ਜੀ ਰੰਗ ਤਾਂ ਸਾਰੀ ਟੋਪੋ ਟੋਪ ਰੰਗ ਹੈ ਜੀ ਇਹਦੇ ਵਿੱਚ, ਰੰਗ ਪੂਰੇ ਵਧੀਆ ਰੰਗ ਹੈ ਸਾਰੇ। ਥੋੜ੍ਹੀ ਜਿਹੀ ਗਲਮੇ 'ਤੇ ਕਢਾਈ ਹੈ, ਥੋੜ੍ਹਾ ਜਿਹਾ ਫਰੰਟ ਨੀਚੇ ਬਣਿਆ ਹੋਇਆ ਹੈਗਾ, ਬਾਜੂ ਬਣਿਆ ਹੋਇਆ ਹੈਗਾ ਨਾਲ, ਤੇ ਦੁਪੱਟਾ ਨਾਲ ਪੂਰਾ ਫੈਂਸੀ ਬਣਿਆ ਹੋਇਆ ਜੀ, ਬਿਲਕੁਲ ਫੈਂਸੀ ਦੁਪੱਟਾ ਨਾਲ। ਸਿਰਫ ਸਾਢੇ ਤੇਰਾਂ ਸੌ ਦਾ ਕਰਤਾ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰੋਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਦਾ ਕੱਪੜਾ ਖਰੀਦਣ ਦੇ ਉੱਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ ਰੰਗ ਦੇਖੀ ਚੱਲੋ, ਰੰਗ ਸਾਰੇ ਸੋਹਣੇ ਰੰਗ ਆ ਜੀ ਇਹਦੇ, ਬਿਲਕੁਲ ਜਿਵੇਂ ਅੱਜ ਕੱਲ੍ਹ ਮੰਗਦੇ ਆ ਨਾ, ਉਹੋ ਜਿਹੇ ਕਲਰ ਸਾਰੇ ਜੀ। ਇਹ ਜਿਹੇ ਅੱਜ ਕੱਲ੍ਹ ਕਲਰ ਚੱਲਦੇ ਨੇ, ਉਹ ਹਿਸਾਬ ਤੇ ਕਲਰ ਹੈ ਸਾਰੇ ਜੀ ਇਹਦੇ ਵਿੱਚ। ਫੈਂਸੀ ਕਲਰ ਹੈ ਬਿਲਕੁਲ, ਸਾਰੇ ਫੈਂਸੀ ਕਲਰਾਂ ਦੇ ਵਿੱਚ ਹੈ ਜੀ ਇਹ। ਫੈਂਸੀ ਕਲਰਾਂ ਦੇ ਵਿੱਚ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਨਾਲ ਫੈਂਸੀ ਦੁਪੱਟਾ ਹੈਗਾ ਪ੍ਰਿੰਟ ਵਾਲਾ, ਪਿਓਰ ਸਿਮ ਸਿਲਕ ਦਾ ਸੂਟ ਹੈ ਜੀ। ਕਿਹੜਾ ਨਵਾਂ ਫੈਂਸੀ ਦੁਪੱਟਾ ਸੂਟ ਚੱਲਿਆ, ਸੂਟ ਦੁਪੱਟਾ, ਉਹ ਚੀਜ਼ ਹੈ ਜੀ ਸਾਰੀ। ਸਾਰਾ ਹੈਂਡ ਵਰਕ ਦਾ ਕੰਮ ਹੈ, ਉੱਤੇ ਬਰੀਕ ਬਰੀਕ ਕੰਮ ਕੀਤਾ ਹੈਂਡ ਵਰਕ ਦਾ ਨਾਲ। Bhraava Di Hatti ਦੇ ਉੱਤੇ ਸੇਲ ਵੇਲਾ ਚੱਲੀ ਜਾਂਦਾ ਜੀ। Bhraava Di Hatti, bus stand road, Maur Mandi.